ਸੋਮਵਾਰ, ਨੌਵਾਂ ਮਹੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਂ ਤਰੀਕ, ਨੌਵਾਂ ਮਹੀਨਾ
ਦੋ ਹਜ਼ਾਰ ਚੌਵੀ,
ਦੋ ਹਜ਼ਾਰ ਚੌਵੀ,
ਦਿਨ ਸੋਮਵਾਰ।
ਦਿਨ ਸੋਮਵਾਰ। ਸਰਬੱਤ ਸੰਗਤਾਂ ਡੇਰਾ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਸੇਵਾ ਤੇ ਚ- ਜਾ ਰਹੀਆਂ। ਇਹ ਸੰਗਤਾਂ ਚੋਲਾ ਸਾਹਿਬ ਦੇ ਇਸ਼ਨਾਨ ਕਰਵਾ ਕੇ ਤੇ ਫੁੱਲਾਂ ਦੀ ਸਜਾਵਟ ਕਰਕੇ ਫੇਰ ਵਾਪਸ ਸੰਗਤ ਆਊਗੀ ਸਾਰੀ ਜੀ।
ਤੇ ਲੰਮੇ ਵਰਸ਼ਨ ਪਏ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।